ਅਧਿਆਪਕ ਸਾਥੀਓ, ਅੱਜ ਮੈਂ ਜਿਹੜੇ ਵਿਸ਼ੇ ਤੇ ਗੱਲ ਕਰਨ ਲੱਗਾ ਹਾਂ, ਉਹ ਹੈ ਮਿਸ਼ਨ ਸਮਰੱਥ। ਮਿਸ਼ਨ ਸਮਰੱਥ ਸਾਡੇ ਪ੍ਰਾਇਮਰੀ ਸਕੂਲਾਂ ਵਿੱਚ ਚੱਲ ਰਿਹਾ ਹੈ। ਸੋ ਜੋ ਮਿਸ਼ਨ ਸਮਰੱਥ ਹੈ, ਉਹ ਹੈ ਕੀ ਤੇ ਉਹਦੀ ਕਿਉਂ ਲੋੜ ਪਈ? ਪਿਛਲੇ ਦੋ ਸਾਲਾਂ ਦੇ ਸਰਵੇਖਣ ਤੋਂ ਪਤਾ ਲੱਗਿਆ ਕਿ ਜਿਹੜੇ ਸਾਡੇ ਵਿਦਿਆਰਥੀ ਸਾਥ ਹਨ, ਵਿਦਿਆਰਥੀ ਸਾਥੀ ਸਾਡੇ ਵਿਦਿਆਰਥੀ ਵਰਗ ਹੈ, ਉਹਨਾਂ ਨੂੰ ਕਲਾਸ ਦੇ ਅਨੁਸਾਰ ਪੰਜਾਬੀ, ਅੰਗਰੇਜ਼ੀ ਔਰ ਗਣਿਤ ਦੇ ਵਿਸ਼ੇ ਵਿੱਚ ਜਿੱਥੇ ਉਹਨਾਂ ਨੂੰ ਹੋਣਾ ਚਾਹੀਦਾ ਸੀ, ਉਹ ਉੱਥੇ ਨਹੀਂ ਹੈਗੇ। ਜੋ ਕੁਛ ਉਹਨਾਂ ਨੂੰ ਕਲਾਸ ਅਨੁਸਾਰ ਆਉਣਾ ਚਾਹੀਦਾ ਸੀ, ਉਹ ਉਸ ਟੀਚੇ 'ਤੇ ਨਹੀਂ ਹੈਗੇ। ਤਾਂ ਸਿੱਖਿਆ ਵਿਭਾਗ ਪੰਜਾਬ ਨੇ ਇਹ ਮਿਸ਼ਨ ਸਮਰੱਥ ਜਿਹੜਾ ਤਿੰਨ ਮਹੀਨਿਆਂ ਲਈ ਚਲਾਇਆ, ਤੀਜੀ ਤੋਂ ਪੰਜਵੀਂ ਕਲਾਸ ਲਈ, ਜਿਹਦੇ ਵਿੱਚ ਸਾਡੀ ਮਾਤ ਭਾਸ਼ਾ ਪੰਜਾਬੀ ਔਰ ਅੰਗਰੇਜ਼ੀ ਅਤੇ ਗਣਿਤ ਦੇ ਸੰਬੰਧ ਵਿੱਚ ਅਸੀਂ ਜਿਹੜੀਆਂ ਬੱਚੇ ਦੇ ਬੁਨਿਆਦੀ ਸਿੱਖਣ ਦੇ ਜਿਹੜੀ ਲੋੜ ਆ, ਬੁਨਿਆਦ ਨੂੰ ਮਜ਼ਬੂਤ ਕਰਨ ਲਈ ਇਹ ਜਿਹੜਾ ਮਿਸ਼ਨ ਸਮਰੱਥ ਚਲਾਇਆ। ਕੋਵਿਡ ਨਾਈਨਟੀਨ ਜਦੋਂ ਚੱਲਿਆ ਸੀਗਾ ਤਾਂ ਉਹਨੇ ਸਾਡਾ ਜਿਹੜਾ ਹੋਰ ਬਹੁਤ ਬਹੁਤ ਨੁਕਸਾਨ ਕੀਤਾ। ਉੱਥੇ ਸਾਡਾ ਉਹਨੇ ਵਿੱਦਿਆ ਦਾ ਬਹੁਤ ਨੁਕਸਾਨ ਕੀਤਾ। ਸਾਡੇ ਜਿਹੜੇ ਬੱਚੇ ਪਛੜ ਗਏ, ਕਿਉਂਕਿ ਸਾਡੇ ਬਹੁਤੇ ਜਿਹੜੇ ਵਿਦਿਆਰਥੀ ਗਰੀਬ ਵਰਗ ਨਾਲ ਸੰਬੰਧ ਰੱਖਦੇ ਆ, ਉਹਨਾਂ ਕੋਲੇ ਮਤਲਬ ਮੋਬਾਇਲ ਵਗੈਰਾ ਦੀਆਂ ਸਹੂਲਤਾਂ ਨਹੀਂ ਸਨ। ਜ਼ਿਆਦਾਤਰ ਬੱਚੇ ਉਹ ਸਾਡੇ ਪਿੱਛੇ ਰਹਿ ਗਏ। ਸੋ ਉਹਨਾਂ ਨੂੰ ਉੱਤੇ ਲਿਆਉਣ ਲਈ, ਸਮੇਂ ਦੇ ਹਾਣੀ ਕਰਨ ਲਈ ਤਾਂ ਇਹ ਮਿਸ਼ਨ ਸਮਰੱਥ ਚਲਾਇਆ ਗਿਆ। ਹੁੰਦਾ ਕਈ ਵਾਰੀ ਆਇਆ ਵੀ ਕਈ ਵਾਰੀ ਸਾਡੇ ਬੱਚੇ ਨਾ ਜਿਹੜੇ, ਮੰਨ ਲਓ ਪੰਜਵੀਂ ਦਾ ਬੱਚਾ, ਤਾਂ ਜੇ ਉਹਨੂੰ ਜੋੜ ਘਟਾਓ ਨਹੀਂ ਆਇਆ ਤਾਂ ਉਹ, ਜਾਂ ਉਹਨੂੰ ਪੰਜਾਬੀ ਪੜ੍ਹਨੀ ਨਹੀਂ ਆਈ ਜਾਂ ਉਹਨੂੰ ਏ ਬੀ ਸੀ ਨਹੀਂ ਆਈ, ਤਾਂ ਉਹ ਨਾ ਸਕੂਲ ਛੱਡ ਜਾਂਦੇ ਆ। ਉਹਨਾਂ 'ਚ ਹੀਨ ਭਾਵਨਾ ਪੈਦਾ ਹੋ ਜਾਂਦੀ ਵੀ ਅਸੀਂ ਇਹਨਾਂ ਨਾਲੋਂ ਨਲਾਇਕ ਹਾਂ ਅਤੇ ਜੋ ਸਾਨੂੰ ਅਧਿਆਪਕ ਸਿਖਾ ਰਹੇ ਆ, ਸਾਡੇ ਪੱਲੇ ਨਹੀਂ ਪੈ ਰਿਹਾ। ਸੋ ਅਸੀਂ ਅੱਜ ਜਿਹੜੀ ਮੈਂ ਗੱਲ ਕਰਨ ਲੱਗਾ, ਉਹ ਪੰਜਾਬੀ ਵਿਸ਼ੇ ਦੇ ਸੰਦਰਭ ਵਿੱਚ ਕਰਨ ਲੱਗਾ। ਇਹ ਵੀ ਇੱਕ ਚਿੰਤਾ ਦਾ ਵਿਸ਼ਾ, ਜੇ ਪੰਜਾਬੀ ਸਾਡੀ ਮਾਂ ਮਾਤ ਭਾਸ਼ਾ ਮਾਂ ਬੋਲੀ ਆ, ਅਤੇ ਫਿਰ ਅਸੀਂ ਇਹ ਤਾਂ ਇਹ 'ਚੋਂ ਤਾਂ ਸਾਡੇ ਬੱਚੇ ਉੱਤੇ ਹੋਣੇ ਚਾਹੀਦੇ ਨਾ ਸਾਰੇ ਪਾਸਿਓਂ, ਇਹ ਹੁੰਦੇ ਕਿਉਂ ਨਹੀਂ? ਇਹ ਵੀ ਕਾਰਨ ਤਲਾਸ਼ ਕਰਨ ਦੀ ਲੋੜ ਆ। ਬਹੁਤ ਸਾਰੇ ਸਾਡੇ ਵਿਦਿਆਰਥੀ ਦਸਵੀਂ ਬਾਰ੍ਹਵੀਂ 'ਚ ਜਾ ਕੇ ਪੰਜਾਬੀ 'ਚੋਂ ਹੀ ਫੇਲ ਹੋ ਜਾਂਦੇ ਆ। ਘੱਟੋ ਘੱਟ ਪੰਜਾਬੀ 'ਚ ਤਾਂ ਨਹੀਂ ਫੇਲ ਹੋਣੇ ਚਾਹੀਦੇ। ਸੋ ਮੈਂ ਤੁਹਾਡੇ ਨਾਲ ਪੰਜਾਬੀ ਵਿਸ਼ੇ ਦੇ ਸੰਦਰਭ ਵਿੱਚ ਗੱਲ ਕਰਦਾ। ਪੰਜਾਬੀ ਵਿਸ਼ਾ ਜਿਹੜਾ ਹੈਗਾ, ਜਦੋਂ ਅਸੀਂ ਬੱਚਿਆਂ ਨੂੰ ਇਹ ਸਿਖਾਉਣਾ ਹੈਗਾ ਪੰਜਾਬੀ ਦੇ ਵਿੱਚ ਕਹਾਣੀ ਪੜ੍ਹਨ ਦੇ ਸਮਰੱਥ ਬਣਾਉਣਾ, ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਨੀ ਹੈਗੀ, ਬੱਚਿਆਂ ਦੀ ਟੈਸਟਿੰਗ ਕਰਾਂਗੇ ਅਤੇ ਉਹਦੇ ਪੱਧਰ ਨਿਰਧਾਰਤ ਕਰਾਂਗੇ।